ਅੱਜ ਦੇ ਦਿਨ ਇਕੱਤੀ ਮਈ ਦੋ ਹਜ਼ਾਰ ਬਾਈ ਨੂੰ ਇਹ ਤਸਵੀਰ ਤੁਹਾਨੂੰ ਜ਼ਰੂਰ ਚੇਤੇ ਹੋਵੇਗੀ ਤੇ ਇਸ ਤਸਵੀਰ ਨੇ ਹਰ ਇੱਕ ਦੀ ਅੱਖ ਨੂੰ ਨਮ ਕਰ ਦਿੱਤਾ ਸੀ, ਜਦੋਂ ਮਾਂ ਚਰਨ ਕੌਰ ਨੇ ਆਪਣੇ ਜਵਾਨ ਪੁੱਤ ਨੂੰ ਆਪਣੇ ਹੱਥੀਂ ਤੋਰਿਆ, ਆਪਣੇ ਹੱਥੀਂ ਆਪਣੇ ਪੁੱਤ ਦਾ ਜੋੜਾ ਕੀਤਾ ਸੀ। ਤੇ ਅੱਜ ਉਸੇ ਦਿਨ ਨੂੰ ਪੁੱਤ ਸ਼ੁਭ ਦੇ ਸੰਸਕਾਰ ਨੂੰ ਅੱਜ ਦੋ ਸਾਲ ਪੂਰੇ ਹੋਣ ਤੇ ਮਾਂ ਚਰਨ ਕੌਰ ਦਾ ਦਿਲ ਰੋ ਪਿਆ। ਆਖਰੀ ਵਾਰ ਪੁੱਤ ਦਾ ਚਾਵਾਂ ਨਾਲ ਕੀਤਾ ਜੂੜਾ ਮਾਂ ਨੂੰ ਚੇਤੇ ਆਇਆ। ਮਾਂ ਦੇ ਬੋਲ ਸੁਣ ਕੇ ਤੁਹਾਡੀਆਂ ਵੀ ਅੱਖਾਂ ਭਰ ਆਉਣਗੀਆਂ। ਮਾਂ ਦੇ ਵੱਲੋਂ ਬੋਲ ਲਿਖੇ ਗਏ ਨੇ ਕਿ ਅੱਜ ਲੱਜਾਂ ਵਰਗੇ ਵਾਲਾਂ ਨੂੰ ਦਿਲ ਬੰਨ੍ਹ ਕੇ ਬੰਨ੍ਹਿਆ ਸੀ, ਤੈਨੂੰ ਸਦੀਆਂ ਲਈ ਤੋਰਨ ਨੂੰ ਦਿਲ ਮੇਰਾ ਔਖਾ ਮੰਨਿਆ ਸੀ। ਕਿੱਥੇ ਤਾਂ ਸੀ ਸ਼ਗਨ ਮਨਾਉਣੇ, ਚਾਵਾਂ ਨਾਲ ਸੀ ਸਿਹਰੇ ਲਾਉਣੇ, ਕੱਲੇ ਕੱਲੇ ਜੀ ਨੂੰ ਰੋਗ ਉਮਰਾਂ ਦੇ ਲਾ ਗਿਆ, ਜਾਂਦਾ ਜਾਂਦਾ ਜਨਮਾਂ ਲਈ ਸਾਰਾ ਜੱਗ ਰੁਆ ਗਿਆ। ਪੁੱਤ, ਅੱਜ ਤੁਹਾਡਾ ਅੰਤਿਮ ਸੰਸਕਾਰ ਸੀ। ਮੇਰੇ ਸੋਹਣੇ ਪੁੱਤ ਨੂੰ ਮੈਂ ਕਦੇ ਤੱਤੀ ਵਾ ਨਾ ਲੱਗਣ ਦਿੱਤੀ ਸੀ। ਉਸੇ ਮੇਰੇ ਸੋਹਣੇ ਪੁੱਤ ਨੂੰ ਮੈਂ ਬਲਦੀ ਚਿਖਾ ਦੇ ਹਵਾਲੇ ਕਰ ਦਿੱਤਾ। ਮੈਂ ਉਹ ਮਨਹੂਸ ਘੜੀਆਂ ਸਾਰੀ ਉਮਰ ਨਹੀਂ ਭੁੱਲ ਸਕਦੀ ਤੇ ਨਾ ਇਹਨਾਂ ਹਕੂਮਤਾਂ ਨੂੰ ਭੁੱਲਣ ਦੇਵਾਂਗੀ। ਪੁੱਤ, ਇਨਸਾਫ ਦੀ ਜੰਗ ਅਸੀਂ ਅਸੀਂ ਜਾਰੀ ਰੱਖਾਂਗੇ। ਅੱਜ ਦਾ ਦਿਨ ਤੁਹਾਨੂੰ ਸਭ ਨੂੰ ਚੇਤੇ ਹੋਵੇਗਾ, ਜਦੋਂ ਮਾਂ ਚਰਨ ਕੌਰ ਨੇ ਆਪਣੇ ਜਵਾਨ ਪੁੱਤ ਸਿੱਧੂ ਮੂਸੇਵਾਲੇ ਨੂੰ ਜੋੜਾ ਕਰਕੇ ਆਪਣੇ ਹੱਥੀਂ ਤੋਰਿਆ ਸੀ। ਚਾਵਾਂ ਨਾਲ ਬਣਾਈ ਹਵੇਲੀ ਵਿਲਕਦੀ ਨਜ਼ਰ ਆ ਰਹੀ ਸੀ। ਇਕੱਲੀ ਇਕੱਲੀ ਇੱਟ ਜੋ ਬੜੇ ਚਾਵਾਂ ਦੇ ਨਾਲ ਸਿੱਧੂ ਮੂਸੇਵਾਲੇ ਨੇ ਆਪਣੀ ਹਵੇਲੀ ਤੇ ਲਾਈ ਸੀ, ਉਹ ਇਕੱਲੀ ਇਕੱਲੀ ਇੱਟ ਦੇ ਅੱਥਰੂ ਵਗਦੇ ਨਜ਼ਰ ਆਏ ਸਨ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਉਸ ਦੇ ਸੰਸਕਾਰ ਤੇ ਪਹੁੰਚੇ। ਮਾਂ ਚਰਨ ਕੌਰ ਦੇ ਵੱਲੋਂ ਆਪਣੇ ਪੁੱਤ ਨੂੰ ਜਾਂਦੀ ਵਾਰ ਵੀ ਆਪਣੀ ਚੁੰਨੀ ਦੇ ਨਾਲ ਛਾਂ ਕੀਤੀ ਸੀ। ਉਸ ਪਲ ਨੇ ਹਰ ਇੱਕ ਦੀ ਅੱਖ ਨੂੰ ਨਮ ਕਰ ਦਿੱਤਾ ਸੀ। ਪਿਤਾ ਬਲਕੌਰ ਸਿੰਘ ਨੇ ਆਪਣੇ ਪੁੱਤ ਦੇ ਵਾਂਗ ਥਾਪੀ ਜਾਂਦਿਆਂ ਮਾਰੀ ਸੀ, ਜਦੋਂ ਪੁੱਤ ਨੂੰ ਇਸ ਜਹਾਨੋਂ ਤੋਰਨਾ ਸੀ। ਤੇ ਅੱਜ ਉਹੀ ਦਿਨ ਸਾਹਮਣੇ ਹੈ। ਅੱਜ ਦੇ ਦਿਨ ਇਕੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਹੋਇਆ ਸੀ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ ਸਨ। ਤੇ ਅੱਜ ਉਸੇ ਦਿਨ ਨੂੰ ਚੇਤੇ ਕਰਦਿਆਂ ਮਾਂ ਚਰਨ ਕੌਰ ਨੇ ਇਹ ਭਾਵੁਕ ਪੋਸਟ ਸਾਂਝੀ ਕੀਤੀ ਹੈ।